ਮਹਿੰਦਰਾ ਵਾਲਿਆਂ ਦੀ ਆਹ ਕਾਰ ਆਈ ਆ ਸੱਜਣੋ, ਸੁਪਰ ਲਗਜ਼ਰੀ ਕਾਰ ਆ, ਇਲੈਕਟ੍ਰਿਕ ਕਾਰ ਆ। XEV9 ਇਹਦਾ ਨਾਂ ਹੈ ਸ਼ਾਇਦ, ਪੱਕਾ ਨਹੀਂ ਪਤਾ, ਪਰ ਇਹਦੇ ਬਾਰੇ ਸਾਰੀ ਜਾਣਕਾਰੀ ਬਾਕੀ ਦੀ ਦਿੰਦਾ ਕਿ ਇਹ ਕਿੰਨੇ ਦੀ ਆਉਂਦੀ ਆ, ਜ਼ਿੰਦਗੀ ਭਰ ਇਹਦੀ ਬੈਟਰੀਆਂ ਦੀ ਗਾਰੰਟੀ ਆ। ਚਲਾ ਕੇ ਦਿਖਾਉਂਦੇ ਆ ਵੀ ਕਿੰਨੇ ਮਿੰਟਾਂ 'ਚ ਇਹ ਕਿੰਨੇ ਸਕਿੰਟਾਂ ਦੇ ਵਿੱਚ 100 ਤੇ ਚੜ੍ਹ ਜਾਂਦੀ ਆ, ਕਿਸ ਤਰ੍ਹਾਂ ਦੀ ਇਹਦੀ ਰਾਈਡ ਆ, ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ ਟੋਟਲ ਜਾਣਕਾਰੀ।
ਲੋ, ਮਹਿੰਦਰਾ ਵਾਲਿਆਂ ਦੀ ਨਵੀਂ ਕਾਰ ਮਿਲ ਗਈ, ਦੇਖਣ ਲੱਗੇ ਆ ਪ੍ਰੀਤ। ਲੈਂਬਰਗਿਨੀ ਵਰਗੀ ਨਾ। ਓਏ ਆ ਜਹਾਜ਼ ਵਾਂਗੂ ਲੱਗਿਆ ਓਏ ਇਹਦੇ ਵਿੱਚ। ਆ ਦੇ ਆਹ ਕੀ ਕਰਦਾ ਹੈਂਡਲ ਹੱਥ ਪਾਉਣ ਨੂੰ ਆ?
ਇਹ ਗੇਅਰ ਆ ਇਹ ਚ।
ਇਹ ਗੇਅਰ ਆ, ਮੈਂ ਤਾਂ ਕਹੂੰ।
ਆ ਕੀ ਆ? ਗੇਅਰ ਆ।
ਆ ਜਾ ਆ ਜਾ ਸੋਹਣੇ, ਆ ਜਾ, ਆ ਜਾ।
ਇੱਥੋਂ ਸਟਾਰਟ ਹੁੰਦੀ ਆ ਵੇ।
ਅੰਦਰ ਲੈ ਕੇ ਜਾਣੀ ਆ?
ਆ ਰਾ
ਚੱਲ ਤੂੰ ਮਾੜਾ ਜਿਹਾ ਸਾਨੂੰ ਚਲਾ ਕੇ ਤਾਂ ਦਿਖਾ।
ਆ ਦੇ ਆਊਗਾ ਬਾਈ ਚਲਾਊਗਾ।
ਅੱਛਾ, ਆ ਬਾਈ ਚਲਾਊਗਾ। ਲੈ ਆ ਮਾੜਾ ਜਿਹਾ ਮਗਰਲੀ ਬਾਰੀ ਖੁੱਲਦੀ ਆ।
ਕੋਈ ਨਾ, ਲਾ ਤੂੰ ਸਟਾਪ, ਬਹਿ ਜਾ, ਲਾ ਦਾਂਗੇ ਤੇਰੀ ਟਾਕੀ। ਅੱਛਾ, ਦੂਜੀ ਏ।
ਮਾੜਾ ਮਾੜਾ ਜਿਹਾ ਦਿਖਾ ਤਾਂ ਸਹੀ ਸਾਨੂੰ ਚਲਾ ਕੇ। ਚੱਲ ਖਾਂ ਬਾਈ, ਸਟਾਰਟ ਕਰ ਖਾਂ। ਉਹ ਸਕਰੀਨ ਕਿੱਡੀ ਆ ਯਾਰ ਇਹਦੀ।
ਹਰਾਂ ਨੂੰ ਬਾਹਰ।
ਆਹ ਦੇਖ ਤਾਂ ਸਨਰੂਫ ਲੈ। ਬੱਲੇ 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 ਬੱਲੇ। ਬਾਈ, ਬਿਜਲੀ ਦਾ ਹੀ ਆ ਇਹ?
ਹਾਂਜੀ, ਬਿਜਲੀ ਤੇ ਹੈ ਜੀ।
ਬਾਈ, ਕਿੰਨੀ ਕੁ ਭੱਜ ਲੈਂਦੀ ਆ ਇਹ?
ਇਹ 210 ਦੀ ਸਪੀਡ ਹੈ ਜੀ ਇਹਦੀ।
210। ਤੇ ਇਹ ਵੀਰੇ, ਉਹ ਕਿੰਨੇ ਕੁ ਤੇ ਮਤਲਬ ਕਿੰਨੀ ਕੁ ਚੱਲ ਜਾਂਦੀ ਆ ਬੈਟਰੀ ਤੇ ਇਹ, ਕਿੰਨੇ ਕੁ ਕਿਲੋਮੀਟਰ ਜੇ ਮੰਨ ਲਓ ਕਿਲੋਮੀਟਰਾਂ ਦੇ ਹਿਸਾਬ ਨਾਲ?
682 ਕਿਲੋਮੀਟਰ ਚੱਲਦੀ ਹੈ ਜੀ ਇਹ।
ਤੇ ਕਿੰਨੇ ਕੁ ਰੁਪਈਆਂ ਦੀ ਆ ਬਾਈ ਇਹ?
29.5 ਲੱਖ ਰੁਪਏ ਦੀ ਹੈ ਜੀ।
29.5 ਲੱਖ ਰੁਪਈਏ ਦੇ। ਬਾਈ, ਜੇ ਬੈਟਰੀਆਂ ਬੂਟਰੀਆਂ ਨੂੰ ਕੋਈ ਨੁਕਸ ਪੈ ਜੇ ਇਹਦੀਆਂ ਨੂੰ?
ਲਾਈਫ ਟਾਈਮ ਦੀ ਵਾਰੰਟੀ ਹੈ ਜੀ।
ਲਾਈਫ ਟਾਈਮ, ਸਾਰੀ ਜ਼ਿੰਦਗੀ ਇਹ ਗੱਡੀ ਦੀ, ਸਾਰੀ ਜ਼ਿੰਦਗੀ।
ਹਾਂਜੀ।
ਬੱਲੇ ਬੱਲੇ ਬੱਲੇ।
ਗਵਰਨਮੈਂਟ ਆਫ ਇੰਡੀਆ 15 ਸਾਲ ਦੀ ਵੈਲਿਊ ਦਿੰਦੀ ਹੈ ਜੀ ਕੰਪਨੀ ਆਪਣੀ। ਗਵਰਨਮੈਂਟ ਆਫ ਇੰਡੀਆ ਜਿਹੜੀ ਗੱਡੀ ਦੀ ਮਿਆਦ ਆ 15 ਸਾਲ ਦੀ ਦਿੰਦੀ ਆ, ਤਾਂ ਕਰਕੇ ਇਹਨੂੰ ਲਾਈਫ ਟਾਈਮ ਕਿਹਾ ਹੋਇਆ ਜੀ।
ਲਾਈਫ ਟਾਈਮ। ਆ ਦੇਖੋ, ਇਹਦੀਆਂ ਤਾਕੀਆਂ ਐ ਖੁੱਲਦੀਆਂ। ਆਹ ਫੀਤਾ ਜਿਹਾ ਆ ਖਿੱਚ ਕੇ ਖੁੱਲਦਾ
ਹਾਂ, ਖਿੱਚ ਕੇ ਖੋਲੋ ਜੀ।
ਟੇਢੀ ਆਈ ਆ ਹੈ।
ਫੀਤਾ ਜਿਹਾ ਯਾਰ। ਮੈਂ
ਤੁਹਾਡੇ ਚੈੱਕ ਕਰਨੀ ਹੈਗੀ। ਹਰਮਨ ਕਾਰਡਨ ਦੇ ਸਪੀਕਰ ਆ।
ਤੁਸੀਂ ਹਰਮਨ ਕਾਰਡਨ ਦੇ ਸਪੀਕਰ ਆ। ਪ੍ਰੀਤ, ਮੈਂ ਸਾਰੇ ਰੇਟ ਰੂਟ ਪੁੱਛ ਲਿਆ ਇਹਦੇ।
ਬਾਰੀ ਵੀ ਵੱਧ ਖੁੱਲਦੀ ਉਹਦੀ।
ਜ਼ਿਆਦਾ ਖੁੱਲਦੀ ਆ। ਉਹ ਸੋਹਣੀ ਬਾਹਲੀ ਆ, ਮੂਹਰੋਂ ਤਾਂ ਜਹਾਜ਼ ਹੀ ਆ। ਦੇਖ ਆਏ ਆ, ਲੈ ਲੈ, ਕਿੱਡੀ ਸੋਹਣੀ ਆ, ਭੱਜਦੀ ਬਹੁਤ ਆ, ਸੋਹਣੀ ਬਹੁਤ ਆ। ਦਿਖਾਉਣ ਵਾਸਤੇ ਆਈ ਆ ਯਾਰ। ਉੱਚੀ ਬਹੁਤ ਆ ਬਾਈ ਹਨਾ ਯਾਰ, ਵੱਡੀ ਬਹੁਤ ਆ। ਹੈਂ,
ਇੱਥੋਂ ਖੁੱਲ੍ਹੇਗੀ ਡਿੱਗੀ ਨਾਲ ਵੀ ਖੋਲ।
ਘੋੜੇ ਵਾਲੇ ਹਿਸਾਬ ਨਾਲ ਤਾਂ ਦੇਖਿਆ ਜਾਵੇ ਤਾਂ ਜੇ ਐ ਨਾਲ ਬਰਾਬਰ ਲਾ ਕੇ ਤੇ 64।
ਆਪ ਹੀ ਚੱਕੀ ਜਾਂਦੀ ਆ।
ਆ ਬੈਟਰੀਆਂ ਇੱਧਰ ਮਗਰ ਪਈਆਂ। ਮੂਹਰਲੇ ਬੋਰਨਟ ਚ ਕੀ ਆ? ਮਾੜਾ ਜਿਹਾ ਮੋੜਲਾ ਬੋਰਨਟ ਖੋਲ ਕੇ ਦਿਖਾਈ ਬਾਈ ਨੂੰ ਕਹਿ।
ਮੂਹਰੇ ਬਾਈ ਆ ਬੋਨਟ ਖੋਲੀ ਹਾਂ ਮਾੜਾ ਜਿਹਾ, ਬੋਨਟ ਖੋਲਿਓ, ਆ ਖੋਲਿਓ।
ਮੋਹਿਤ ਨੂੰ ਮੰਗਾਈ।
ਤੂੰ ਅੰਦਰ ਬਹਿ ਕੇ ਦੇਖ, ਅੱਗੇ ਕੁੱਤਾ ਆ ਗਿਆ।
ਆਪ ਹੀ ਰੁਕ ਗਈ ਚਾਚੂ।
ਆਟੋਮੈਟਿਕ ਬ੍ਰੇਕ ਲੱਗ ਗਿਆ ਇਹਦੇ।
ਅੱਛਾ
ਆਪਣੇ ਆਪ ਕੁੱਤਾ ਗਿਆ ਆਟੋਮੈਟਿਕ। ਮੇਰੀ ਵੀ ਅੱਖਾਂ ਬੰਦ ਹੋਈ, ਕਹਿੰਦਾ ਤੁਸੀਂ ਗੱਡੀ ਦੇਖੀ, ਕਹਿੰਦੇ ਤੁਸੀਂ।
ਹੁਣ ਉਧਰ। ਅੱਛਾ, ਮੂਹਰੇ ਡੱਕਾ ਨਹੀਂ, ਮੂਹਰੇ ਹੈ ਹੀ ਕੁਛ ਨਹੀਂ। ਲੈ ਇੰਜਣ ਹੀ ਲੈ ਗਿਆ ਕੋਈ ਕੱਢ ਕੇ ਦਾ।
ਲੈਂਬਰਗਿਨੀ ਲੱਗ
ਕਿਤੇ ਭਜਾਈ ਬਾਹਲੀ ਸੀ ਯਾਰ, ਇੰਜਣ ਡਿੱਗ ਪਿਆ ਰਾਹ ਚ। ਲੈ ਗੱਡੀ ਦਾ ਸਿਰਾ ਗੱਲ ਆ ਯਾਰ, ਇਹ ਬਾਹਲੀ ਵਿਕੂ ਪ੍ਰੀਤ, ਬਾਹਲੀ ਵਿਕੂ। 610 ਕਿਲੋਮੀਟਰ ਕੱਢਦੀ ਆ ਬਾਈ ਕਹਿੰਦਾ ਤੇ 29
ਅੱਛਾ, ਕਿੰਨੇ ਟਾਈਮ 'ਚ ਚਾਰਜਰ ਹੋ ਜਾਂਦੀ ਬਈ?
6 ਘੰਟੇ ਦੀ ਹੁੰਦੀ ਹੈ।
6 ਘੰਟੇ ਚਾਰਜ ਹੋ ਜਾਂਦੀ ਹੈ।
ਜੇ ਫਾਸਟ ਚਾਰਜਰ
20 ਮਿੰਟ।
682 ਕਿਲੋਮੀਟਰ, ਲਾਈਫ ਟਾਈਮ ਦੀ ਗਾਰੰਟੀ ਆ, ਬੈਟਰੀਆਂ ਦੀ ਵਾਰੰਟੀ।
20 ਮਿੰਟ 'ਚ ਚਾਰਜ ਹੋ ਜਾਂਦੀ ਜੇ ਫਾਸਟ ਚਾਰਜਰ ਆ। ਜੇ ਫਾਸਟ ਚਾਰਜਰ ਤੇ ਲਾਉਂਦੇ ਆ, 20 ਮਿੰਟ 'ਚ ਚਾਰਜ ਹੋ ਜਾਂਦੀ ਆ।
20 ਮਿੰਟ ਚਾਰਜ ਹੋ ਜਾਂਦੀ ਹੈ, ਮਤਲਬ 5 ਮਿੰਟ ਆਪਾਂ ਨੂੰ ਪੈਟਰੋਲ ਭਰਾਉਣ ਨੂੰ ਲੱਗਦੇ ਹੀ ਆ 5 ਮਿੰਟ।
ਦੂਜੇ ਨਾਲ ਦਿੰਦੇ
ਹਾਂ।
ਅੰਦਰ ਜੇ ਅੱਗੇ ਮੈਂ ਲੈ ਕੇ ਟੈਸਟ ਡਰਾਈਵ ਕਰੀ ਨਾ, ਅੱਗੇ ਡੌਗ ਆ ਗਿਆ ਜੀ, ਆਟੋਮੈਟਿਕ ਬ੍ਰੇਕ।
ਆ ਬਾਈ ਚਲਾਉਂਦਾ ਸੀ।
ਅੱਛਾ, ਆਟੋਮੈਟਿਕ ਬ੍ਰੇਕ।
ਆਟੋਮੈਟਿਕ ਜੀ।
ਯਾਰ ਆਹ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਕੰਮ ਦੀ।
ਆਹ ਤੇ ਕੈਮਰਾ ਲੱਗਿਆ ਜੋ ਰਡਾਰ ਵਾਲਾ।
ਆਹ ਦੇਖੋ, ਆਹ ਰੋਕਦਾ, ਆਹ ਰੋਕਦਾ। ਮੈਂ ਤੁਹਾਨੂੰ ਇੱਕ ਕੰਮ ਦੀ ਗੱਲ ਹੋਰ ਦੱਸਦਾ। ਜਿਵੇਂ ਮੰਨ ਲਓ ਵੀ ਆਪਾਂ ਕਿਤੇ ਗਏ ਆ, ਉੱਥੇ ਜਾ ਕੇ 100 ਕਿਲੋਮੀਟਰ ਆਪਾਂ ਪਿੱਛੇ ਆ, ਇਹਦੇ ਮੁੱਕ ਗਿਆ ਚਾਰਜ, ਤੇ ਯਾਰ 5-7 ਮਿੰਟ ਲਾ ਲਓ ਫਾਸਟ ਚਾਰਜ ਤੇ, ਘਰੇ ਆਜੂ, ਘਰੇ ਲਾ ਲਾਂਗੇ, ਖੇਤ ਲਾ ਲਓ। ਸਿਰਾ ਚੀਜ਼ ਆ ਯਾਰ।
ਗੱਡੀ ਬਹੁਤ ਪਿਆਰੀ ਆ।
ਇੱਕ ਵਾਰੀ ਪੈਸੇ ਲਾਉਣੇ ਆ, ਉਦੋਂ ਬਾਅਦ ਤਾਂ ਜਿੰਨਾ ਤੇਲ ਮਚਾਉਂਦੇ ਉਹਦੇ ਹਿਸਾਬ ਨਾਲ ਕਿਸ਼ਤਾਂ ਭਰੀ ਜਾਵੇ।
ਗੱਡੀ ਬਹੁਤ ਪਿਆਰੀ ਆ।
ਬੜੀ ਸਿਰਾ ਸੋਹਣੀ ਬਹੁਤ। ਆਹ ਦੇਖੋ, ਪੈਨ ਡ੍ਰੌਪ ਸਾਇਲੈਂਸ, ਇਹਨੂੰ ਕਹਿੰਦੇ ਆ ਪੈਨ ਡ੍ਰੌਪ ਸਾਇਲੈਂਸ। ਆਹ ਤਾਂ ਯਾਰ ਇਹਨੂੰ ਸਨ ਰੂਫ ਕਹਾਂਗੇ ਕਿ ਮੂਨ ਰੂਫ ਕਹਾਂਗੇ ਕਿ
ਮੂਨ ਰੂਫ ਕਹਾਂਗੇ ਜੀ, ਇਨਫਿਨਿਟੀ ਰੂਫ ਜੀ।
ਇਹ ਤਾਂ ਮੂਨ ਰੂਫ ਤਾਂ ਵੀ ਗਾਂਹ ਪਿਆ ਆ। ਸਾਰਾ ਕੁਝ ਤੇ ਬੰਦ ਵੀ ਹੋ ਜਾਂਦਾ ਹੈ ਬਾਈ।
ਹਾਂਜੀ ਹਾਂਜੀ।
ਬਾਹਲਾ ਨੈਕਸਟ ਲੈਵਲ ਚੀਜ਼ ਆ। ਅੱਛਾ, ਬਾਈ ਨੂੰ ਦਿਖਾਉਣ ਆਏ ਸੀ ਹਰਮੀਤ ਨੂੰ ਤੁਸੀਂ?
ਹਾਂਜੀ।
ਨੈਕਸਟ ਲੈਵਲ ਚੀਜ਼ ਆ ਯਾਰ, ਨੈਕਸਟ ਲੈਵਲ। ਕਿੰਨੇ ਦੀ ਆਖਿਆ ਸੀ ਟੌਪ ਮਾਡਲ?
29,41,000 ਦੀ।
29,41,000 ਦਾ ਟੌਪ ਮਾਡਲ ਆ ਇਹ। ਓਏ ਹੋਏ ਹੋ ਭਰਾਵਾ, ਬਾਹਲੀ ਭੱਜਦੀ ਓਏ ਇਹ।
ਇੱਕ ਇਹਦੀ ਬ੍ਰੇਕ ਹੋਲੀ,
ਇਹ ਭਾਜੀ ਜੇ ਭੋਰਾ ਵੀ ਨਹੀਂ ਮਹਿਸੂਸ ਹੁੰਦਾ ਵੀ ਆਪਾਂ ਬੈਟਰੀ ਵਾਲੀ ਗੱਡੀ ਚਲਾਉਂਦੇ
ਇੱਕ ਨਾ ਇਹਦੀ ਬ੍ਰੇਕ ਹੌਲੀ ਮਾਰਿਓ ਜੀ।
ਮੈਂ ਕਹਿੰਦਾ ਜਾਨ ਹੀ ਬਾਹਲੀ ਆ।
ਹੈ।
ਮਾੜਾ ਜਿਹਾ ਬਾਈ ਨਾ ਐਂ ਕਰੀ, ਇੱਥੇ
ਹਾਂਜੀ।
ਇਹਦੀ ਬ੍ਰੇਕ
ਇੱਥੇ ਇੱਥੋਂ ਇੱਥੋਂ ਨੱਪੀ, ਹੁਣ ਨੱਪੀ, ਹੁਣ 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 ਇਹ ਹੁਣ ਆ ਗਈ ਜ਼ੀਰੋ ਤੇ।
ਇੱਥੇ ਇਹਦੀ ਬ੍ਰੇਕ ਨਾ ਹੌਲੀ ਮਾਰਿਓ ਥੋੜੀ ਕੁ, ਇਲੈਕਟ੍ਰੋਨਿਕ ਬ੍ਰੇਕ ਆ ਜੀ।
ਲੈ ਹੁਣ ਇਹ ਚੱਲ, 1 2 3 4 ਤੇ 5। ਓਏ ਮਗਰ ਸੀਟਾਂ 'ਚ ਮਾਰਦੀ ਆ ਓਏ। ਚੀ ਚੜਦੀ ਆ ਤਾਂ 7-8 ਸਕਿੰਟਾਂ 'ਚ।
ਸਿੰਗਲ ਆ ਜੀ ਹੁਣ ਹੌਲੀ ਕਰ।
ਹਜੇ ਗੱਲ ਕਰ, ਮੂਹਰੇ ਰਾਹ ਹੈ ਨਹੀਂ ਸੀ ਉਹੋ ਜਿਹਾ। ਵਾਕਈ ਵੀ ਬਹੁਤ ਭੱਜਦੀ ਆ, ਬਾਹਲੀ ਪੈਕਅਪ ਆ ਯਾਰ।
ਹੌਲੀ ਪੈਕਅਪ, ਹੌਲੀ ਹੌਲੀ। ਉਹ ਡਰਦਾ ਭਰਾ, ਉਹਨੇ ਜਵਾਬ ਦੇਣਾ ਜਾ ਕੇ।
ਪਤਾ ਕੀ ਗੱਲ ਹੈ, ਸਿੰਗਲ ਰੋਡ ਆ, ਉੱਚਾ ਨੀਵਾਂ ਹੈਗਾ, ਕਈ ਵਾਰੀ ਪਤਾ ਨਹੀਂ ਲੱਗਦਾ ਹੈਗਾ।
ਕੋਈ ਗੱਲ ਕੰਟਰੋਲ ਪੂਰਾ ਦੇਖਣੀ ਤੁਸੀਂ?
ਬਾਈ ਕੰਟਰੋਲ ਵਾਲਾ, ਬਾਹਲਾ ਕੰਟਰੋਲ ਬਾਹਲਾ। ਅੱਖਾਂ ਮੀਚਲੀਆਂ ਕੀ ਆਂਦੀ ਤੈਨੂੰ?
ਬਾਈ ਕਹਿੰਦੇ ਵੀ ਤੁਸੀਂ ਚਾਹ ਤੇ ਕੌਫੀ ਚਾਹ ਕੌਫੀ ਤੇ ਕੌਫੀ ਪੀਓ ਤੁਸੀਂ ਵੀ, ਤੁਹਾਨੂੰ ਨੀਂਦ ਆ ਰਹੀ ਹੈ।
ਤੂੰ ਚਾਹ ਪੀਓ, ਚਾਹ ਕੌਫੀ ਤੇ ਚਾਹ
ਅੱਛਾ, ਤੁਸੀਂ ਅੱਖਾਂ ਮੀਚ ਲੀਆਂ ਤੇ ਇਹ ਕਹਿੰਦੀ ਚਾਹ ਪੀਓ।
ਚਾਹ ਪੀਓ, ਕੌਫੀ ਪੀਓ, ਇਹ ਸਾਈਨ ਆ ਗਿਆ ਇਹਦੇ ਚ, ਰੁਕ ਗਈ ਆਟੋਮੈਟਿਕ।
ਬੜੀ ਸਿਆਣੀ ਗੱਡੀ ਆ ਯਾਰ।
ਵੀ ਆਪਣੇ ਆਪ ਲੈ ਲਈ ਜਿਵੇਂ ਬੰਨਦੀ ਆ ਤਾਂ ਕੁੱਤਾ ਕੋਈ ਆ ਗਿਆ, ਇੱਕ ਲਾਲ ਬ੍ਰੇਕ ਮਾਰਦੀ ਆ।
ਅੱਛਾ, ਕੁੱਤਾ ਆ ਗਿਆ ਤੇ ਰੁਕ ਗਈ।
ਰੁਕ ਗਿਆ ਹੁਣ।
ਕੁੱਤਾ ਨਹੀਂ, ਬੰਦਾ ਵੀ ਆ ਗਿਆ।
ਬੰਦਾ ਵੀ ਆ ਗਿਆ।
ਬਾਈ ਚਲਾਈ ਕਿਵੇਂ ਲੱਗੀ?
ਬਾਈ ਚਲਾਈ ਕਿਵੇਂ
ਬਾਈ ਟੈਸਟ ਡਰਾਈਵ ਬਾਈ 120 ਤੇ 130 ਤੇ 1 ਮਿੰਟ ਚ ਵਗ ਜਾਂਦੀ ਹੈ।
1 ਮਿੰਟ ਨਹੀਂ, ਬਹੁਤ ਵਿਦਇਨ 30 ਸੈਕਿੰਡ।
ਨਹੀਂ, ਉਹ ਬਹੁਤ ਵਿਦਇਨ 30 ਸੈਕਿੰਡ ਵੀ ਆਪਾਂ ਇਹਨਾਂ ਦਾ ਆਰਾਮ ਨਾਲ।
ਬਹੁਤ ਜ਼ਿਆਦਾ ਨੇ, 5 ਸੈਕਿੰਡ।
ਮਤਲਬ ਕੁੱਲ ਮਿਲਾ ਕੇ ਜਿੰਨੇ
5 ਸਕਿੰਟ 'ਚ ਜਾਂਦੀ ਆ।
5 ਸਕਿੰਟ 'ਚ 100 ਤੇ ਚੜ ਜੂ।
ਪੂਰਾ ਪੈਨਾਸੋਨਿਕ ਉਹ ਰੂਫ ਹੈ ਤੇ ਉੱਪਰ ਲਾਈਟ ਫੀਚਰ ਦੇਖਣੇ ਦੇ।
ਵਧੀਆ ਵੀਰ ਜੀ।
ਮੈਨੂੰ ਐਂ ਲੱਗਦਾ ਵੀ ਤੈਨੂੰ ਕੰਪਨੀ ਨੇ ਪ੍ਰਚਾਰ ਕਰਨ ਵਾਸਤੇ ਰੱਖ ਲੈਣਾ।
ਇਹ ਬਾਈ, ਇਹ ਬਾਈ ਆ, ਇਹ ਬਾਈ।
ਤੈਨੂੰ ਰੱਖ ਲੈਣਾ ਕੰਪਨੀ ਨੇ, ਤੈਨੂੰ ਰੱਖ ਲੈਣਾ। ਮਹਿੰਦਰਾ ਕੋਲੇ ਜਾਣੀ ਹੈ ਵੀਡੀਓ। ਹਾਂ।